ਜਦੋਂ ਕੋਈ ਵੀ Masturbation ਕਰਦਾ ਤਾਂ ਲਿੰਗ ਨੂੰ ਜਦੋਂ ਆਪਾਂ ਉਂਗਲਾਂ ਦਾ ਦਬਾਅ ਪੈਂਦਾ ਉਹਦੇ 'ਤੇ, ਤਾਂ ਉਹਨਾਂ ਦੀਆਂ ਜਿਹੜਾ ਉਹਦਾ ਨਾੜੀ ਜਾਲ ਹੁੰਦਾ ਵਾ, ਜਿਹੜੀਆਂ ਨਸਾਂ ਹੁੰਦੀਆਂ, ਉਹਦੇ ਵਿੱਚ ਖੂਨ ਦਾ ਫਲੋ ਘੱਟ ਜਾਂਦਾ ਵਾ। ਲਿੰਗ ਦੇ ਨਾਲ ਨਾਲ ਸਰੀਰ ਦੇ ਬਾਕੀ ਜਿੰਨੇ ਅੰਗ ਆ, ਉਹਨਾਂ 'ਤੇ ਬਹੁਤ ਜ਼ਿਆਦਾ ਮਾੜਾ ਪ੍ਰਭਾਵ ਪੈਂਦਾ ਵਾ। ਅੰਡਕੋਸ਼ਾਂ ਦੇ ਵਿੱਚ ਵੀ ਵਿਕਿਰਤੀ ਆ ਜਾਂਦੀ ਆ। ਜੇ ਆਪਾਂ ਲੰਬਾ ਟਾਈਮ ਤੁਸੀਂ Masturbation ਕਰਦੇ ਹੋ ਤਾਂ ਤੁਹਾਡੇ ਸਰੀਰਕ ਕਮਜ਼ੋਰੀ ਦੇ ਨਾਲ ਨਾਲ ਤੁਹਾਡਾ ਮਾਨਸਿਕ ਸੰਤੁਲਨ ਵੀ ਇਹ ਖਰਾਬ ਹੋ ਜਾਂਦਾ ਵਾ। ਸੋ ਇਸ ਤੋਂ ਬਚਣਾ ਵਾ, ਆਪਣੀ ਸਰੀਰ ਨੂੰ ਆਪਣੀ ਬੁੱਧੀ ਤੋਂ ਕੰਮ ਲੈਣਾ ਵਾ, ਇਹਨੂੰ ਚੰਗੇ ਪਾਸੇ ਲਾਉਣਾ, ਮਿਹਨਤ ਕਰਨੀ ਆ, ਤਕੜੇ ਹੋਣਾ, ਖੁਰਾਕਾਂ ਖਾਣੀਆਂ, ਖੁਰਾਕਾਂ ਖਾ ਕੇ ਸਹੀ ਜਗ੍ਹਾ ਪਹੁੰਚਾਉਣੀਆਂ ਨੇ, ਇਹ ਸਹੀ ਜਗ੍ਹਾ ਲਾਉਣੀਆਂ ਨੇ। ਜਦੋਂ ਆਪਾਂ ਇਹ ਲੰਬਾ ਟਾਈਮ ਪ੍ਰੋਸੈਸ ਕਰਦੇ ਆ ਨਾ ਤੁਸੀਂ, ਤੁਹਾਡਾ ਵੀਰਜ ਪਤਲਾ ਹੋ ਜਾਂਦਾ, ਉਹਦੇ ਵਿੱਚ ਜਿਹੜੇ ਬੱਚਾ ਪੈਦਾ ਕਰਨ ਵਾਲੇ ਸ਼ੁਕਰਾਣੂ ਹੁੰਦੇ ਆ ਉਹ ਖਤਮ ਹੋ ਜਾਂਦੇ ਆ ਜਾਂ ਉਹਨਾਂ ਦੀ ਗਿਣਤੀ ਘੱਟ ਜਾਂਦੀ ਹੈ। ਇਸੇ ਕਰਕੇ ਹੀ ਹੁਣ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਇਹ ਹੋ ਰਹੀ ਆ। ਓਵਰਆਲ ਆਪਣੇ ਸਾਰੀ ਜੇ ਆਪਾਂ ਗੱਲ ਕਰੀਏ, ਬਹੁਤ ਜ਼ਿਆਦਾ ਸਮੱਸਿਆ ਵਧੀ ਹੋਈ ਆ। ਲਿੰਗ ਦਾ ਟੇਢਾਪਨ ਹੋ ਜਾਣਾ, ਵੀਰਜ ਪਤਲਾ ਹੋ ਜਾਣਾ ਅਤੇ ਜਿਹਦਾ ਸਾਈਜ਼ ਆ ਜਿਹੜਾ ਉਹ ਵੀ ਛੋਟਾ ਹੋ ਜਾਂਦਾ ਵਾ। ਸੋ ਬਚੋ ਇਸ ਚੀਜ਼ ਤੋਂ। ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ ਵਾਂ ਆਪਣੀ, ਤੁਸੀਂ ਇਹ ਮੌਸਮ ਦੇ ਹਿਸਾਬ ਨਾਲ ਵੀ ਦੇਖ ਕੇ ਲੈ ਸਕਦੇ ਹੋ। ਬਾਕੀ ਜੇ ਗਰਮੀ ਆ, ਗਰਮੀ ਦੇ ਵਿੱਚ ਤਾਂ ਇਹਦੀ ਮਾਤਰਾ ਘਟਾ ਲਓ। ਤੁਸੀਂ ਮੂਸਲੀ ਲੈਣੀ ਆ, ਸਫੇਦ ਮੂਸਲੀ, ਮੰਨ ਲਓ 1 ਗ੍ਰਾਮ ਲੈ ਲਓ, ਉਹਦੇ 'ਚ ਇੱਕ ਗਲਾਸ ਦੁੱਧ ਦਾ ਪਾ ਲਓ, ਗਾਂ ਦਾ ਦੁੱਧ ਲੈ ਲਓ, ਉਹਨੂੰ ਉਬਾਲ ਲਓ। ਜਦੋਂ ਉਬਾਲਣ ਤੋਂ ਬਾਅਦ ਉਹ ਕੋਸਾ ਹੋ ਗਿਆ ਤਾਂ ਉਹਦੇ ਵਿੱਚ ਇਹ ਅੱਧਾ ਕੁ ਚਮਚਾ ਮਿਸ਼ਰੀ ਦਾ ਪਾ ਲੈਣਾ ਅਤੇ ਇਹਨੂੰ ਤੁਸੀਂ ਰਾਤ ਨੂੰ ਪੈਣ ਲੱਗੇ ਵੀ ਲੈ ਸਕਦੇ ਹੋ। ਜੇ ਤੁਹਾਡੇ ਸਰੀਰ ਦੇ ਵਿੱਚ Masturbation ਨਾਲ ਕੋਈ ਵੀ ਕਮਜ਼ੋਰੀ ਆਈ ਹੋਈ ਆ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਸਮੱਸਿਆ ਵਾ, ਇਹ ਜਿਹੜਾ ਨੁਕਤਾ ਤੁਹਾਡੇ ਸਾਰਿਆਂ ਲਈ ਬਹੁਤ ਫਾਇਦੇਮੰਦ ਆ। ਜਾਣਕਾਰੀ ਸਾਰਿਆਂ ਨਾਲ ਸਾਂਝੀ ਸ਼ੇਅਰ ਕਰ ਲਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕੋਨ ਨੂੰ ਪ੍ਰੈਸ ਕਰ ਦਿਓ। ਚੰਗੇ ਪਾਸੇ ਲਾਓ ਆਪਣੀ ਜ਼ਿੰਦਗੀ ਅਤੇ ਮਿਹਨਤਾਂ ਕਰੋ, ਇਮਾਨਦਾਰੀ ਰੱਖੋ ਆਪਣੇ ਆਪ ਨਾਲ, ਤੁਹਾਡੇ ਸਰੀਰ ਨੇ ਤੁਹਾਡੇ ਕੰਮ ਆਉਣਾ ਵਾ। ਬਹੁਤ ਬਹੁਤ ਧੰਨਵਾਦ, ਆਪਣਾ ਖਿਆਲ ਰੱਖਿਓ, ਸਤਿ ਸ਼੍ਰੀ ਅਕਾਲ।